ਤੇ ਮੈਂ ਸਾਰੀ ਸਿੱਖ ਜਗਤ ਨੂੰ, ਸਾਰੀ ਸਾਧ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਖਾਲਸਾ ਸਾਜਨਾ ਦਿਵਸ ਦੀ ਮੁਬਾਰਕਬਾਦ ਦਿੰਦਾ। ਔਰ ਮੈਂ ਸਮਝਦਾ ਕਿ ਬਹੁਤ ਵੱਡੇ ਭਾਗ ਹੈ ਕਿ ਅੱਜ ਉਸ ਇਤਿਹਾਸਕ ਸਥਾਨ ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਸੀ, ਅੱਜ ਉਸ ਸਥਾਨ ਦੇ ਉੱਤੇ ਸਾਨੂੰ ਸਾਰਿਆਂ ਨੂੰ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਧੰਨਵਾਦ ਵੀ ਕਰਦਾ ਵੀ ਵਿਸਾਖੀ ਦੇ ਦਿਹਾੜੇ, ਜਿਹੜਾ ਪਵਿੱਤਰ ਦਿਹਾੜਾ ਸਿੱਖ ਜਗਤ ਦੇ ਵਿੱਚ ਮੰਨਿਆ ਜਾਂਦਾ, ਜਿਹਦਾ ਬਹੁਤ ਵੱਡਾ ਇਤਿਹਾਸ ਹੈ, ਉਸ ਦਿਹਾੜੇ ਤੇ ਉਹਨਾਂ ਨੇ ਜਿਹੜੇ ਸੱਤ ਪਾਰਲੀਮੈਂਟ ਦੇ ਮੈਂਬਰਾਂ ਦੀ ਲਿਸਟ ਜਾਰੀ ਕੀਤੀ ਹੈ, ਇੱਕ ਤਾਂ ਇਸ ਗੱਲੋਂ ਧੰਨਵਾਦ ਹੈ ਕਿ ਵਿਸਾਖੀ ਦੇ ਸ਼ੁਭ ਦਿਹਾੜੇ ਦੇ ਉੱਤੇ ਕੀਤੀ ਹੈ, ਔਰ ਦੂਸਰਾ ਇਸ ਗੱਲ ਵਾਸਤੇ ਵੀ ਉਹਨਾਂ ਦਾ ਧੰਨਵਾਦ ਹੈ ਕਿ ਉਹਨਾਂ ਨੇ ਗੁਰਦਾਸਪੁਰ ਤੋਂ ਪਾਰਲੀਮੈਂਟ ਤੋਂ, ਜਿਹੜਾ ਮੇਰਾ ਆਪਣਾ ਉਹ ਜ਼ਿਲ੍ਹਾ ਜਿੱਥੇ ਮੈਂ ਜੰਮਿਆ ਸੀ, ਪੜ੍ਹਿਆ ਸੀ, ਵੱਡਾ ਹੋਇਆ ਸੀ, ਪੜ੍ਹਿਆ ਸੀ, ਉਸ ਜ਼ਿਲ੍ਹੇ ਦੀ ਪਾਰਲੀਮੈਂਟ ਤੋਂ ਮੈਨੂੰ ਲੜਨ ਦਾ ਜਿਹੜਾ ਹੁਕਮ ਦਿੱਤਾ। ਇਸ ਕਰਕੇ ਉਹਨਾਂ ਦਾ ਉਚੇਚੇ ਤੌਰ 'ਤੇ ਧੰਨਵਾਦ ਕਰਦਾ, ਕਿਉਂਕਿ ਸੱਤ ਉਮੀਦਵਾਰ ਅੱਜ ਹੋਏ ਸੀ। ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਦਾ, ਤੇ ਜਿਹੜਾ ਪਟਿਆਲੇ ਜ਼ਿਲ੍ਹੇ ਦਾ ਐਨ ਕੇ ਸ਼ਰਮਾ ਜੀ ਦਾ, ਫਤਿਹਗੜ੍ਹ ਸਾਹਿਬ ਤੋਂ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ ਦਾ, ਔਰ ਫਰੀਦਕੋਟ ਤੋਂ ਸਵਰਗਵਾਸੀ ਸਰਦਾਰ ਗੁਰਦੇਵ ਸਿੰਘ ਬਾਦਲ ਜੀ ਦੇ ਦੋਹਤੇ ਆ ਸਰਦਾਰ ਰਾਜਵਿੰਦਰ ਸਿੰਘ, ਉਹਨਾਂ ਦਾ ਹੋਇਆ, ਔਰ ਸੰਗਰੂਰ ਤੋਂ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ ਦਾ, ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਇਤਿਹਾਸਕ ਸਥਾਨ ਤੋਂ ਅਨਿਲ ਜੋਸ਼ੀ ਜੀ ਸਾਬਕਾ ਕੈਬਨਿਟ ਮੰਤਰੀ, ਉਹਨਾਂ ਦਾ ਵੀ ਮੇਰੇ ਨਾਲ ਨਾਮ ਅਨਾਉਂਸ ਹੋਇਆ। ਸੋ ਪ੍ਰਧਾਨ ਸਾਹਿਬ ਦਾ, ਸਾਰੀ ਕੋਰ ਕਮੇਟੀ ਦਾ, ਸਾਰੀ ਪਾਰਟੀ ਦਾ, ਸਾਰੇ ਸਾਥੀਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੇ ਬਹੁਤ ਵੱਡਾ ਭਰੋਸਾ ਜਿਹੜਾ ਉਹ ਸਾਡੇ ਤੇ ਕੀਤਾ।
ਚੀਮਾ ਸਾਹਿਬ, ਕਿਵੇਂ ਦੇਖਦੇ ਹੋ?
ਗੁਰਦਾਸਪੁਰ ਤਾਂ ਮੇਰੀ ਆਪਣੀ ਜੱਦੀ ਜ਼ਿਲ੍ਹਾ, ਜਿਸ ਜ਼ਿਲ੍ਹੇ 'ਚ ਤੁਸੀਂ ਜਿਨ੍ਹਾਂ ਲੋਕਾਂ ਦੇ ਵਿੱਚ ਜਿਨ੍ਹਾਂ ਦੀਆਂ ਅਸੀਸਾਂ ਲੈ ਕੇ ਤੁਸੀਂ ਵੱਡੇ ਹੋਏ, ਜਿੱਥੋਂ ਤੁਸੀਂ ਦਸਵੀਂ ਤੱਕ ਐਜੂਕੇਸ਼ਨ ਹਾਸਲ ਕੀਤੀ, ਜਿੱਥੇ ਅੱਜ ਵੀ ਤੁਹਾਡੇ ਸਾਰੇ ਪਰਿਵਾਰ ਉੱਥੇ ਮੌਜੂਦ ਹੈ, ਬਹੁਤ ਸਾਰੇ ਦੋਸਤ ਹੈ, ਜਮਾਤੀ ਹੈ, ਹੋਰ ਹੈ, ਤੇ ਬੜੀ ਦੇਰ ਦੀ ਮੇਰੀ ਇੱਛਾ ਸੀ ਕਿ ਉੱਥੋਂ ਇੱਕ ਅੱਧੀ ਵਾਰੀ ਪਾਰਟੀ ਮੌਕਾ ਦੇਵੇ, ਤੋ ਅੱਜ ਮੈਨੂੰ ਖੁਸ਼ੀ ਹੈ ਕਿ ਪਾਰਟੀ ਨੇ ਉੱਥੇ ਮੌਕਾ ਦਿੱਤਾ।
ਚੀਮਾ ਸਾਹਿਬ, ਹੌਸਲਾ ਬੁਲੰਦ ਲੱਗ ਰਿਹਾ ਹੁਣ? ਕਿਉਂਕਿ ਤੁਸੀਂ ਸੋਚ ਉਹ ਸੋਚਿਆ ਸੀ ਉੱਥੇ ਆਪਣੇ ਆਪਣੇ ਜਾਵਾਂ ਤੇ ਉੱਥੇ ਜਰਾ
ਹਮੇਸ਼ਾ ਹੀ ਹੌਸਲੇ ਬੁਲੰਦ। ਇਹ ਇਹ ਕੁਦਰਤੀ ਗੱਲ ਹੁੰਦੀ ਹੈ, ਜਿਹੜਾ ਘਰ ਹੈ ਉਹ ਸਾਰਿਆਂ ਨੂੰ ਪਿਆਰਾ ਹੁੰਦਾ।
ਮੁਕਾਬਲਾ ਕੜਾ ਦੇਖਦੇ ਹੋ?
ਦੇਖੋ, ਮੁਕਾਬਲੇ ਤਾਂ ਜਦੋਂ ਫੀਲਡ 'ਚ ਨਿਕਲਦੇ ਆ, ਮੁਕਾਬਲੇ ਮੁਕਾਬਲੇ ਹੁੰਦੇ। ਕਿਸੇ ਵੀ ਲੜਾਈ ਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ।
ਕੋਈ ਵੀ ਯੋਧਾ ਯੁੱਧ ਯੋਧੀ ਹੁੰਦਾ। ਇਸ ਕਰਕੇ ਜਿਹੜੀ ਹੈ ਤਗੜੇ ਹੋ ਕੇ ਸਾਰੀ ਪਾਰਟੀ, ਮੈਂ ਸਮਝਦਾ ਕਿ ਜਿਹੜੇ ਪਿਛਲੇ ਦਿਨੀ ਫੈਸਲੇ ਇਤਿਹਾਸਕ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ, ਪੰਥ ਵਾਸਤੇ ਲਏ, ਕਿਸਾਨੀ ਵਾਸਤੇ ਲਏ, ਬੰਦੀ ਸਿੰਘਾਂ ਵਾਸਤੇ ਲਏ, ਉਹਨੇ ਇੱਕ ਜਜ਼ਬਾ ਜਿਹੜਾ ਜਿਹੜਾ ਪੰਜਾਬ ਦੇ ਲੋਕਾਂ ਦੇ ਦਿਲ ਦੇ ਵਿੱਚ ਪੈਦਾ ਕੀਤਾ।
ਕਿਤੇ ਨਾ ਕਿਤੇ
ਇੱਕ ਬਹੁਤ ਵੱਡਾ ਉਭਾਰ ਉਹਦੇ ਨਾਲ ਜਿਹੜਾ ਉਹ ਆਇਆ ਸਾਡੇ ਕੇਡਰ ਦੇ ਵਿੱਚ ਵੀ, ਜੋਸ਼ ਇੱਕ ਕੇਡਰ ਦੇ ਵਿੱਚ ਆਇਆ। ਔਰ ਮੈਂ ਸਮਝਦਾ ਕਿ ਜਦੋਂ ਇਸ ਤਰ੍ਹਾਂ ਦਾ ਜੋਸ਼ ਹੋਵੇ, ਲੋਕਾਂ ਨੇ ਸਾਰਿਆਂ ਨੂੰ ਅਜਮਾ ਕੇ ਦੇਖ ਲਿਆ, ਕਾਂਗਰਸ ਨੂੰ ਚੰਗੀ ਤਰ੍ਹਾਂ ਅਜਮਾ ਕੇ ਦੇਖ ਲਿਆ, ਉਹਨਾਂ ਦੀਆਂ ਝੂਠੀਆਂ ਸਹੁੰਆਂ ਜਿਹੜੀਆਂ ਲੋਕਾਂ ਨੂੰ ਭੁੱਲਦੀਆਂ ਨਹੀਂ। ਗੁਟਕਾ ਸਾਹਿਬ, ਅੱਜ ਵਿਸਾਖੀ ਵਾਲਾ ਦਿਨ ਹੈ ਤੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾਧੀਆਂ ਹੋਣ ਤੇ ਕਾਂਗਰਸ ਪਾਰਟੀ ਪੂਰੀਆਂ ਨਾ ਕਰੇ, ਇਹ ਜਨਤਾ ਬਰਦਾਸ਼ਤ ਨਹੀਂ ਕਰਦੀ। ਅੱਜ ਜੋ ਕੁਛ ਜਿਹੜਾ ਝਾੜੂ ਵਾਲਿਆਂ ਨੇ ਕੀਤਾ ਕਿ ਕਿੰਨਾ ਲੋਕਾਂ ਨੂੰ ਇਮਾਨਦਾਰੀ ਦਾ ਇਹਨਾਂ ਨੇ ਢੋਂਗ ਰਚਿਆ ਸੀ, ਤੇ ਅੱਜ ਤੁਸੀਂ ਦੇਖ ਲਓ ਕਿ ਅੱਜ ਉਹਨਾਂ ਦਾ ਜਿਹੜਾ ਮੇਨ ਲੀਡਰ ਹੈ, ਕਨਵੀਨਰ ਹੈ, ਉਹ ਜੇਲ੍ਹ ਦੇ ਵਿੱਚ ਹੈ। ਇਸ ਕਰਕੇ ਨਾ ਲੋਕੀ ਇਸ ਸਰਕਾਰ ਤੋਂ ਪੰਜਾਬ ਦੀ ਤੋਂ ਖੁਸ਼ ਹੈ, ਨਾ ਕੇਂਦਰ ਦੀ ਸਰਕਾਰ ਨੇ ਖੁਸ਼ ਕੀਤਾ। ਖਾਸ ਕਰਕੇ ਕਿਸਾਨੀ ਦਾ ਐਡਾ ਵੱਡਾ ਮਸਲਾ ਔਰ ਜਿਸ ਤਰੀਕੇ ਕਿਸਾਨੀ ਅੰਦੋਲਨ ਦੇ ਉੱਤੇ ਜ਼ਬਰ ਜ਼ੁਲਮ ਢਾਇਆ ਗਿਆ, ਇਹ ਚੀਜ਼ਾਂ ਕਦੇ ਵੀ ਜਿਹੜੀਆਂ ਨੇ ਉਹ ਲੋਕੀ ਭੁੱਲਦੇ ਨਹੀਂ।
ਚੀਮਾ ਸਾਹਿਬ, ਕਿਤੇ ਨਾ ਕਿਤੇ ਲੋਕ ਸਭਾ ਹਲਕੇ ਅਨੰਦਪੁਰ ਸਾਹਿਬ ਦੇ ਵੀ ਵਰਕਰ ਪੂਰੇ ਤਿਆਰ ਸੀਗੇ।
ਸਾਹਿਬ ਨੂੰ ਜਿਹੜੀ ਹੈ ਉਹ ਪਾਰਟੀ ਨੇ ਆਦੇਸ਼ ਦਿੱਤਾ, ਇਹ ਪਾਰਟੀ ਦੇ ਹੁਕਮ ਹੁੰਦੇ। ਅਸੀਂ ਪਹਿਲਾਂ ਵੀ ਕਿਹਾ ਸੀ ਕਿ ਹੱਕ ਰੱਖਣਾ ਪਾਰਟੀ ਅੱਗੇ ਆਪਣਾ, ਕਿੰਨੇ ਕਿੱਥੋਂ ਲੜਨਾ ਉਹ ਪਾਰਟੀ ਦਾ ਫੈਸਲਾ। ਇਸ ਕਰਕੇ ਇੱਥੇ ਵਾਲੇ ਮੈਂ ਸਾਰੇ ਜਿੰਨੇ ਸਾਡੇ ਆਗੂ ਵਰਕਰ ਆ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਚੌਵੀ ਘੰਟੇ ਡਟ ਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਦਾ ਸਾਥ ਦਿਓ, ਕਿਉਂਕਿ ਇਹ ਪਾਰਟੀ ਦੀ ਲੜਾਈ। ਇੱਥੇ ਵਾਲੇ ਵਰਕਰਾਂ ਨੇ ਚੰਦੂਮਾਜਰਾ ਸਾਹਿਬ ਦੀ ਲੜਨੀ ਹੈ, ਅੰਮ੍ਰਿਤਸਰ ਵਾਲਿਆਂ ਨੇ ਜੋਸ਼ੀ ਸਾਹਿਬ ਦੀ ਲੜਨੀ ਹੈ, ਜਿਹੜੇ ਗੁਰਦਾਸਪੁਰ ਵਾਲੇ ਆ ਉਹਨਾਂ ਨੇ ਮੇਰੀ ਲੜਨੀ। ਮੈਂ ਗੁਰਦਾਸਪੁਰ ਕਿਹਦੇ ਸਿਰ 'ਤੇ ਜਾਣਾ? ਆਪਣੀ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਦੇ ਸਿਰ 'ਤੇ, ਕਿਉਂਕਿ ਉੱਥੇ ਉਹਨਾਂ ਦੀ ਮਿਹਨਤ ਹੈ। ਇਸ ਕਰਕੇ ਜਿੱਥੇ ਜਿੱਥੇ ਵੀ ਕੋਈ ਕੈਂਡੀਡੇਟ ਅਨਾਉਂਸ ਹੋਇਆ, ਉਹ ਉੱਥੇ ਦੇ ਵਰਕਰਾਂ ਦੀ ਬਣ ਜਾਂਦੀ ਹੈ ਜ਼ਿੰਮੇਵਾਰੀ ਕਿ ਉਹਨਾਂ ਨੇ ਡਿਊਟੀਆਂ ਨਿਭਾਉਣੀਆਂ। ਇਹ ਪਾਰਟੀ ਦੀ ਲੜਾਈ ਹੁੰਦੀ ਹੈ ਔਰ ਵਰਕਰ ਐਤਕੀ ਚਾਹੁੰਦੇ ਆ ਕਿ ਸਾਡੀ ਆਵਾਜ਼ ਜਿਹੜੀ ਹੈ ਪਾਰਲੀਮੈਂਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੇ, ਤਾਂ ਜੋ ਜਿਹੜੇ ਪੰਜਾਬ ਦੇ ਨਾਲ ਵਾਰ-ਵਾਰ ਵਿਸ਼ਵਾਸਘਾਤ ਹੁੰਦਾ, ਪੰਜਾਬ ਦੇ ਨਾਲ ਜਿਹੜਾ ਇਨਜਸਟਿਸ ਵਾਰ-ਵਾਰ ਹੁੰਦਾ, ਇਹ ਇਨਜਸਟਿਸ ਜਿਹੜਾ ਉਹ ਖਤਮ ਕੀਤਾ ਜਾ ਸਕੇ।